ਆਸ਼ੇ ਦੇ ਮੁੱਲ ਦਾ ਜੀ ਪੈਂਤੀ ਵਾਲਾ ਸੋਨਾਲੀਕਾ। ਮੂਹਰਲੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ, ਪਿਛਲੇ ਹੈਗੇ ਆ ਬਾਈ ਅੱਧੇ ਕ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਈ ਸ਼ਰਮੇ ਤੇ ਬਾਈ ਬਾਦਲ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਅੱਜ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕੀ ਹਾਲ ਆ ਢਿੱਲੋਂ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਬਾਈ, ਵਧੀਆ।
ਹੋਰ ਬਾਈ? ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ,
ਵਧੀਆ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਹੈ ਜੀ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਆਪਾਂ ਬਾਈ ਬਾਦਲ ਦੇ ਟਰੈਕਟਰ ਦਿਖਾਵਾਂਗੇ ਸ਼ੇਖਪੁਰ ਵਾਲੇ ਦੇ, ਜਾਇਜ਼ ਜਿਹਾ ਰੇਟ ਲੈਣ ਦੀ ਕੋਸ਼ਿਸ਼ ਕਰਾਂਗੇ ਹਨਾ। ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਪੈਂਤੀ ਵਾਲਾ ਸੋਨਾਲੀਕਾ
ਸੋਨਾਲੀਕਾ, ਹਾਂ, ਵੀਹ ਮਾਡਲ ਆ।
ਵੀਹ ਮਾਡਲ ਆ, ਕੀ ਕੰਡੀਸ਼ਨ ਹੋਊਗੀ ਇਹਦੀ, ਰੰਗ ਪੇਂਟ ਕਿੱਥੋਂ ਹੋਇਆ, ਕਿੰਨਾ ਕੁ ਕੀ ਗੱਲਬਾਤ,
ਟਾਇਰ ਟਾਇਰ ਮਾੜਾ ਮੋਟਾ ਪੈਰਦਾਨਾਂ ਤੇ ਰੰਗ ਫੰਗ ਹੈਗਾ, ਪਰ ਟਾਇਰ ਨਾਲ ਦੇ ਆ, ਟਰੈਕਟਰ ਚੰਗਾ ਹੈਗੇ ਹੈਗੇ ਨਾਲ ਦੇ ਬਾਈ ਪਚੱਤਰ ਰੁਪਏ।
ਤੇ ਟਾਇਰ ਨਾਲ ਦੇ ਆ ਹੈਗੇ ਪਚੱਤਰ ਪਚੱਤਰ ਪੈਸੇ ਹੈਗੇ ਆ ਟਾਇਰ। ਸਿਕੰਦਰ ਮਾਡਲ ਆ ਵੀਰੇ, ਵੀਹ ਮਾਡਲ ਆ, ਸਾਢੇ ਚਾਰ ਲੱਖ ਪੰਤਾਲੀ ਹਜ਼ਾਰ ਲਿਖੀ ਬੈਠਾ। ਲੈ ਬਦਲਾ ਦੇਣਾ ਕਿੰਨੇ ਦਾ,
ਚਾਰ ਲੱਖ ਪੰਦਰਾਂ ਹਜ਼ਾਰ ਦਾ ਦੇ ਦਿਆਂਗੇ, ਬਾਕੀ ਜਦੋਂ ਤੂੰ ਖੜਾ ਤੈਨੂੰ ਹੈ ਚਾਰ ਲੱਖ ਪੰਦਰਾਂ ਦੇ ਦਿਆਂਗੇ, ਬਾਕੀ ਘੱਟ ਕਰ ਦੇ ਕੋਈ ਮਾੜਾ ਹੈ, ਤੂੰ ਕਹਿਣਾ ਦੇ ਦਿਆਂਗੇ, ਦੇ ਦਿਆਂਗੇ।
ਕਿੰਨੇ ਦੇ ਕਿੰਨੇ ਦੇ ਦੇ ਚਾਰ ਲੱਖ ਦਾ ਦੇ ਦੋਗੇ? ਚਾਰ ਲੱਖ ਦਾ ਦੇ ਦੋਗੇ? ਦੇ ਦੋਗੇ? ਲੈ ਵੀਰੇ ਚਾਰ ਲੱਖ ਦਾ ਟਰੈਕਟਰ ਲੈ ਜਾਓ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਬਾਈ ਦਾ ਪੰਜਾਹ ਵਾਲਾ ਸੋਨਾਲੀਕਾ ਚੌਦਾਂ ਮਾਡਲ ਆ, ਟਾਇਰ ਚੰਗੇ ਆ ਬਾਈ, ਹੈਗੇ ਆ ਪਚੱਤਰ ਤੋਂ ਅੱਸੀ ਪੈਸੇ, ਸਾਰਾ ਓਰੀਜਨਲ ਆ ਟਰੈਕਟਰ, ਸੋਹਣਾ ਬਹੁਤ ਆ ਬਾਈ।
ਚੌਦਾਂ ਚੌਦਾਂ ਮਾਡਲ, ਇੰਜਨ ਗੇਅਰ ਦਾ ਵੀ ਬਹੁਤ ਚੰਗਾ ਟਰੈਕਟਰ,
ਪਾਵਰ ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਡਬਲ ਕਲੱਚ ਆ, ਡਿਸਟ੍ਰੀਬਿਊਟਰ
ਡਿਸਟ੍ਰੀਬਿਊਟਰ ਹੈ,
ਡਬਲ ਡਿਸਟ੍ਰੀਬਿਊਟਰ ਆ। ਬਾਦਲ ਚਾਰ ਲੱਖ ਪੰਦਰਾਂ ਹਜ਼ਾਰ ਲਿਖੀ ਬੈਠਾ, ਕਿੰਨੇ ਦਾ
ਟੌਪ ਮਾਡਲ ਹੈ। ਇਹ ਕਰ ਦਾਂਗੇ ਲੈਸ, ਹੋਰ ਕਰ ਦਾਂਗੇ, ਅੱਸੀ ਹਜ਼ਾਰ ਦਾ ਦੇ ਦਾਂਗੇ ਯਾਰ, ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਫਿਰ, ਹੋਰ ਕੀ ਹੈ।
ਕਿੰਨੇ ਦਾ ਹੋਣੀ ਦੱਸ? ਪਚੱਤਰ ਹਜ਼ਾਰ ਦਾ ਕਹਿੰਦਾ। ਲਓ ਜੀ ਤਿੰਨ ਲੱਖ ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ ਜੀ।
ਟਰੈਕਟਰ ਚੰਗਾ ਹੈ,
ਟਰੈਕਟਰ ਚੰਗਾ ਬਾਈ, ਟਰੈਕਟਰ ਸੋਹਣਾ ਬਹੁਤ ਹੈ ਵੀਰੇ।
ਇੰਜਨ ਗੇਅਰ ਦੀ ਘਰ ਦੀ ਜ਼ਿੰਮੇਵਾਰੀ ਹੈ, ਇਹ ਜਿਹਾ ਟਰੈਕਟਰ ਹੈ ਇਹ। ਇੰਜਨ ਗੇਅਰ ਦਾ ਬੜਾ ਚੰਗਾ ਹੈ,
ਅੱਛਾ ਲੈ ਬਾਈ ਕਹਿੰਦਾ ਇੰਜਨ ਗੇਅਰ ਦਾ ਤਾਂ ਬਾਈ ਕਿਵੇਂ ਮਰਜ਼ੀ ਨਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ ਕਹਿੰਦਾ।
ਬਾਜ ਹੀ ਵੱਖਰੀ ਹੈ ਟਰੈਕਟਰ ਦੀ ਇਸਦੀ।
ਲਓ ਜੀ ਲਓ ਜੀ ਦਸ ਮਾਡਲ, ਉਸ ਤੋਂ ਬਾਅਦ ਚੁਤਾਲੀ ਆ ਗਿਆ।
ਸਟਾਰਟ ਕਰਕੇ ਦੇ।
ਪਿਛਲੇ ਟਾਇਰ ਹੈਗੇ ਆ ਬਾਈ ਪਚਾਸੀ ਪੈਸੇ, ਨੱਬੇ ਪੈਸੇ, ਅੱਸੀ ਪਚਾਸੀ ਪੈਸੇ ਮੰਨ ਲਓ।
ਹਾਂ,
ਮੂਹਰਲੇ ਅੱਧੇ ਕਾ ਟਰੈਕਟਰ ਖੈਰ ਸੋਹਣਾ ਦਸ ਮਾਡਲ ਆ ਵੀਰੇ, ਦੋਨੇ ਪਾਸੇ ਢਿੱਲੋਂ ਸਾਹਿਬ ਦਿਖਾ ਦਿਆ ਕਰੋ। ਬਾਹਰ ਪੰਪ ਆ,
ਤੇਲ ਬ੍ਰੇਕਾਂ ਵਾਲਾ ਦਸ ਮਾਡਲ।
ਤੇਲ ਬ੍ਰੇਕ। ਤਿੰਨ ਲੱਖ ਤੇ ਪੰਦਰਾਂ ਹਜ਼ਾਰ ਲਿਖੀ ਬੈਠਾ, ਕਿੰਨੇ ਦਾ
ਇਹ ਇਹ ਨਾਮ ਨੂੰ ਕਰਾਉਣਾ, ਨਾਮ ਵੀ ਹੋ ਜੂਦਾ, ਨਸੀ ਨਿਕਲੇ ਹੋਊਗੀ।
ਨਿਕਲੇ ਵੀ ਪਈ ਆ ਭਾਈ, ਕੁਛ ਮਹੀਨੇ ਪਿਆ ਇਹਦੇ ਪਾਸੇ ਪਈ ਆ।
ਹਾਂ ਹਾਂ, ਪਾਸਿੰਗ ਪਈ ਆ ਬਸ। ਹਾਂ, ਇਹ ਦੇ ਦਾਂਗੇ ਮੈਂ ਪਚਾਨਵੇਂ ਹਜ਼ਾਰ ਦਾ, ਲੈਣ ਦੇਣ ਵਾਲਾ ਰੇਟ ਹੀ ਹੈ, ਬਾਹਲਾ ਕਰਨ ਦਾ ਕੋਈ ਫਾਇਦਾ ਨਹੀਂ।
ਕਿੰਨੇ ਦਾ? ਜਾਏ
ਤੇਲ ਬ੍ਰੇਕਾਂ ਵਾਲਾ ਟਰੈਕਟਰ
ਚਲੋ ਕੋਈ ਨੀ, ਲੈ ਜਾਓ ਜੀ ਦੋ ਲੱਖ ਨੱਬੇ ਹਜ਼ਾਰ ਦਾ।
ਉਸ ਤੋਂ ਬਾਅਦ ਆ ਗਿਆ ਜੀ ਵੀਹ ਮਾਡਲ। ਟਾਇਰ ਤਾਂ ਚੰਗੇ ਆ ਬਾਈ, ਅੱਸੀ ਪਚਾਸੀ ਪੈਸੇ ਆ, ਮੂਹਰਲੇ ਨੱਬੇ ਪੈਸੇ ਟਾਇਰ ਹੈਗੇ ਆ ਵੀਰੇ ਖੁੱਲੇ। ਵੀਹ ਮਾਡਲ ਦੇ ਵਿੱਚ ਆ ਸੱਠ ਡੀ I Sikandar model ਹੈ, H M T heavy duty mileage,
changer gear ਵਾਲਾ।
loan finance ਹੋ ਜੂਗਾ। ਤਿੰਨ ਸਪੀਡ ਆ, ਸਡਲ ਗੇਅਰ ਆ, ਤਿੰਨ ਚੇਂਜਰ ਗੇਅਰ ਆ। ਪੰਜ ਪਚਾਸੀ ਡਿਮਾਂਡ ਆ ਬਾਈ, ਕਿੰਨੇ ਦਾ?
ਸੱਠ ਹਜ਼ਾਰ ਦਾ ਦੇ ਦਾਂਗੇ ਸ਼ਰਮਾ।
ਸੱਠ ਹਜ਼ਾਰ ਦਾ ਹਿਸਾਬ ਹੋਇਆ, ਸਾਢੇ ਪੰਜ ਲੱਖ ਹੀ ਕਹਿੰਦੇ ਸਿੱਧਾ।
ਪੰਜ ਲੱਖ ਸਾਢੇ ਪੰਜ ਦਾ ਦੇ ਦਾਂਗੇ ਫਿਰ ਕੀ ਹੈ।
ਲਓ ਜੀ, ਸਾਢੇ ਪੰਜ ਦਾ ਲੈ ਜਿਓ।
ਆਵੇ ਤਾਂ ਸਹੀ, ਜਿਹੜਾ ਆਉਂਦਾ ਉਹਦਾ ਮਾਨ ਤਾਨ ਕਰਾਂਗੇ।
ਠੀਕ ਆ ਜੀ। ਉਸ ਤੋਂ ਬਾਅਦ ਅੱਠ ਮਾਡਲ ਆ ਜੀ, ਪਾਵਰ ਸਟੀਅਰਿੰਗ ਆ ਜੀ।
ਗੱਲ ਨਹੀਂ।
ਪਿਛਲੇ ਟਾਇਰ ਭਾਈ ਹੈਗੇ ਅੱਧੇ ਕਾ, ਮੂਹਰਲੇ ਬਾਈ ਚਾਲੀ ਕੁ ਪੈਸੇ ਆ। ਸਾਰਾ ਓਰੀਜਨਲ ਟਰੈਕਟਰ ਸੋਹਣਾ ਬਹੁਤ ਹੈ ਵੀਰੇ। ਤੇ ਦੋ ਸਪੀਡ ਆ, ਹਾਈ ਲੋ, ਪਚਵੰਜਾ ਐਚ ਪੀ ਦੇ ਵਿੱਚ ਆ ਜੀ।
ਟਰੈਕਟਰ ਇਹਨਾਂ ਨਾਲ ਸਾਰਾ ਚੰਗਾ ਟਰੈਕਟਰ ਹੈ।
ਟਰੈਕਟਰ ਸੋਹਣਾ ਬਹੁਤ ਆ, ਪਾਵਰ ਸਟੀਅਰਿੰਗ ਵਾਲਾ। ਤਿੰਨ ਪਚਵੰਜਾ ਲਿਖੀ ਬੈਠਾ, ਕਿੰਨੇ ਦਾ?
ਇਹ ਵੀ ਦੇ ਦਾਂਗੇ ਤਿੰਨ ਲੱਖ ਪੰਦਰਾਂ ਕੁ ਹਜ਼ਾਰ ਦਾ।
ਬੜਾ ਉੱਚੀ ਬੋਲੋ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਪੂਰੇ ਤਿੰਨ, ਪੂਰੇ ਤਿੰਨ ਲੱਖ ਦਾ।
ਫਿਰ ਅਗਲਾ ਆ ਕੇ ਵੀ ਘਟਾਉਂਦਾ ਨਾ ਕੁਛ ਨਾ ਕੁਛ।
ਨਾ ਕਟੀ
ਹਾਂ, ਘੱਟ ਨਹੀਂ ਹੁੰਦੇ, ਤਿੰਨ ਲੱਖ ਦਾ ਦੇ ਦਾਂਗੇ।
ਲੈ ਬਾਈ, ਰੁਪਈਆ ਨਹੀਂ ਘਟਦਾ, ਪੂਰੇ ਤਿੰਨ ਲੱਖ ਦਾ ਲੈ ਜਾਓ।
ਹਾਂ, ਸੱਠ ਪੈਂਹਠ ਪੈਸੇ ਟਾਇਰ ਹੈ, ਚੰਗਾ ਟਰੈਕਟਰ ਹੈ।
ਠੀਕ ਆ ਜੀ, ਸਹੀ ਆ। ਲੈ ਬਾਈ, ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਇੱਕੀ ਮਾਡਲ ਸੋਨਾਲੀਕਾ ਪੈਂਤੀ ਵਾਲਾ। ਟਾਇਰ ਟੂਰ ਨਾਲ ਦੇ ਬਾਈ,
ਨਾਲ ਦੇ ਇਹਦਾ ਅੱਠ ਸੌ ਘੰਟੇ ਚੱਲਿਆ ਟਰੈਕਟਰ।
ਅੱਠ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ ਹੈ।
ਨਵਾਂ।
ਜੇ ਕਿਸੇ ਨੇ ਨਵਾਂ ਲੈਣ ਜਾਣਾ ਤਾਂ ਆਹ ਲੈ ਲਓ। ਚਾਰ ਪਚੱਤਰ ਲਿਖਿਆ, ਬਾਅਦ ਕਿੰਨੇ ਦਾ?
ਇਹ ਦੇ ਦਾਂਗੇ ਸਾਢੇ ਕੁ ਚਾਰ ਦਾ ਦੇ ਦਾਂਗੇ।
ਜਾਇਜ਼ ਗੱਲ,
ਉਹ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ ਮਾਨਤਾ ਨਾ, ਆਪਾਂ ਮੋੜਦੇ ਨਹੀਂ ਅਗਲੇ ਨੂੰ।
ਪੈਂਤੀ ਹਜ਼ਾਰ ਦਾ ਹੋ ਜੂ, ਪੈਂਤੀ ਹਜ਼ਾਰ ਦਾ ਹੋ ਜੂ।
ਦੇ ਦਾਂਗੇ ਫਿਰ, ਹੋਰ ਕੀ।
ਲਓ ਜੀ, ਚਾਰ ਲੱਖ ਪੈਂਤੀ ਹਜ਼ਾਰ ਦਾ ਲੈ ਜਾਓ, ਇੱਕੀ ਮਾਡਲ ਜੀ।
ਤੁਹਾਨੂੰ ਮੋੜਾਂਗੇ ਥੋੜਾ ਹੀ।
ਲਓ ਜੀ, ਆਸ਼ੇ ਦੇ ਮੁੱਲ ਦਾ ਜੀ ਪੈਂਤੀ ਵਾਲਾ ਸੋਨਾਲੀਕਾ। ਮੂਹਰਲੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ, ਪਿਛਲੇ ਹੈਗੇ ਆ ਬਾਈ ਅੱਧੇ ਕ। ਟਰੈਕਟਰ ਰੀਜਨਲ ਹੈ ਯਾਰ,
ਇਹਦੇ ਮਾੜਾ ਟੈਂਕੀ ਤੇ ਮਾੜੀ ਫੁਹਾਰਾ ਟੈਂਕੀ ਟੈਂਕੀ ਤੇ ਤੇ ਮਗਰਾੜਾ ਤੇ ਹੈ, ਮਗਰਾੜਾ ਤੇ ਹੈ।
ਮਾੜਾ ਮੋਟਾ ਬਾਈ ਟੈਂਕੀ ਮਗਰੈਡ ਰੰਗ ਹੋਇਆ, ਬਾਕੀ ਸਾਰਾ ਰੀਜਨਲ ਵਾਲਾ, ਸੋਹਣਾ ਬਹੁਤ ਹੈ।
ਟਰੈਕਟਰ ਠੀਕ
ਗੇਅਰ ਇੰਜਨ ਦਾ ਕਿਵੇਂ ਆ?
ਪੂਰਾ ਵਧੀਆ ਟਰੈਕਟਰ ਹੈ, ਸੈਲਫ ਸਟਾਰਟ ਹੈ।
ਇੱਕ ਲੱਖ ਤੇ ਅਠਾਹਠ ਹਜ਼ਾਰ ਲਿਖੀ ਬੈਠਾ, ਦੋ ਹਜ਼ਾਰ ਦੋ ਮਾਡਲ, ਕਿੰਨੇ ਦਾ?
ਇੱਕ ਪਚਵੰਜਾ ਦਾ ਨੈਟ।
ਡੇਢ ਲੱਖ ਦਾ ਲੈ ਜਾਓ ਯਾਰ।
ਹਾਂ, ਬਸ ਇੰਨਾ ਕੀ ਇਹਦੇ ਜਵਾਬ।
ਲਓ ਜੀ, ਬਵੰਜਾ ਚਾਰ ਅੱਠ ਮਾਡਲ। ਪਿਛਲੇ ਟਾਇਰ ਬਾਈ ਹੈਗੇ ਆ ਪੰਤਾਲੀ ਕੇ ਪੈਸੇ, ਮੂਹਰਲੇ ਟਾਇਰ ਹੈਗੇ ਬਾਈ ਅੱਸੀ ਤੋਂ ਪਚਾਸੀ ਪੈਸੇ। ਪੰਜਾਬ ਨੰਬਰ ਆ, ਤਿੰਨ ਲੱਖ ਪੈਂਤੀ ਹਜ਼ਾਰ ਲਿਖਿਆ, ਕਿੰਨੇ ਦਾ ਬਦਲ?
ਇਹ ਤਿੰਨ ਤੋਂ ਥੱਲੇ ਦੇ ਦਾਂਗੇ ਯਾਰ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ, ਦੋ ਲੱਖ, ਦੋ ਲੱਖ ਚੰਗਾ ਟਰੈਕਟਰ।
ਕਿੰਨੇ ਦਾ? ਨੱਬੇ ਹਜ਼ਾਰ ਦਾ ਲੈ ਜਾਓ, ਦੋ ਲੱਖ ਨੱਬੇ ਹਜ਼ਾਰ ਦਾ। ਮੈਸੀ ਆ ਗਿਆ।
ਹਾਂ, ਮੈਸੀ ਬਸ।
ਲਓ ਜੀ, ਦੋ ਸੌ ਇਕਤਾਲੀ ਆ ਗਿਆ ਉਦੋਂ ਬਾਅਦ ਦੇ ਵਿੱਚ।
ਨੰਬਰ ਪੰਜਾਬ ਹੈ।
ਮਹਾਸ਼ਕਤੀ ਜੀ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ।
ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ। ਟਰੈਕਟਰ ਗੇਅਰ ਜਿਹੜਾ ਕਿੰਨਾ ਬਦਲ
ਪੂਰਾ ਵਧੀਆ ਟਰੈਕਟਰ ਆ ਬਾਈ ਇੰਜਨ ਗੇਅਰ ਦਾ।
ਤੇ ਦੋ ਪਚਵੰਜਾ ਲਿਖੀ ਬੈਠਾ, ਕਿੰਨੇ ਦਾ?
ਦੋ ਪਚਵੰਜਾ ਇਹ ਦੇ ਦਾਂਗੇ, ਪੈਂਤੀ ਹਜ਼ਾਰ ਦਾ ਦੇ ਦਾਂਗੇ ਯਾਰ ਟਰੈਕਟਰ, ਦੋ ਲੱਖ।
ਤੀਹ ਹਜ਼ਾਰ ਦਾ ਲੈ ਜਾਓ, ਤੀਹ ਹਜ਼ਾਰ ਦਾ ਲੈ ਜਾਓ।
ਚੰਗਾ ਟਰੈਕਟਰ ਹੈ। ਹੂੰ ਹੂੰ ਨਹੀਂ, ਇਹ ਨਹੀਂ ਆਪਣਾ, ਬਸ ਆਪ- ਆਪਣਾ ਇਹੀ ਹੈ, ਆ ਤਾਂ ਟਰੈਕਟਰ ਹੀ ਹੈ ਬਸ।
ਆਹ ਡੀਵੀ ਵੀ ਆਪਣਾ। ਇੱਕ ਮਿੰਟ ਖੜ ਜਾ, ਜਾਈ ਨਾ।
ਨਹੀਂ ਨਹੀਂ ਜਾਂਦੇ। ਉਹ ਉਹ ਪੰਜਾਹ ਅਠੱਤੀ ਆਪਣਾ, ਉਹਦੇ ਵਿੱਚ ਸ਼ਰਮਾ, ਉਹ ਪੰਜਾਹ ਅਠੱਤੀ।
ਕਿਹਦਾ ਇਹ? ਲਓ ਜੀ, ਆਹ ਮੈਸੀ ਆਪਣਾ ਆ ਗਿਆ ਸੀ, ਮੰਡੀ 'ਚ ਦੇਖਿਆ ਹੀ ਆ ਪਹਿਲਾਂ। ਵੀਹ ਮਾਡਲ ਦੇ ਵਿੱਚ ਆ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਆ, ਸੈਂਟਰ ਗੇਅਰ ਆ, ਸਾਰਾ ਓਰੀਜਨਲ ਆ। ਮੂਹਰਲੇ ਟਾਇਰ ਨਵੇਂ ਪਾ ਦਾਂਗੇ, ਪਿਛਲੇ ਸੱਤਰ ਪੈਸੇ ਟਾਇਰ ਹੈਗੇ ਆ। ਵੀਹ ਮਾਡਲ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਛੋਟ ਆ ਵੀ ਕਰਤੀ ਖੁੱਲੀ, ਵਧੀਆ ਛੋਟ ਕਰੀਏ ਖੁੱਲੀ।
ਹੈ ਕਿਵੇਂ?
ਛੋਟ ਖੁੱਲੀ ਕੀਤੀ ਆ ਬਾਈ ਕਹਿੰਦਾ।
ਚਾਰ ਸੱਤਰ ਦਾ ਖੁੱਲੀ ਛੋਟ ਕਰੀਏ ਮਾਂ।
ਚਾਲੀ ਹਜ਼ਾਰ ਉੱਠ ਗਿਆ, ਇਹਨੇ ਤਾਂ ਦੇਊ ਕੌਣ?
ਹਾਂ, ਨਹੀਂ ਦਿੰਦਾ ਨਹੀਂ ਮਾਰ।
ਲਓ ਜੀ, ਨੌ ਮਾਡਲ ਪੰਜਾਹ ਅਠੱਤੀ, ਡੈਕ ਡੁੱਕ ਦਾ ਵਿੱਚੇ ਆ, ਇਹ ਵਿੱਚੇ ਆ ਬਾਈ।
ਸਾਰਾ ਕੁਝ ਵਿੱਚ ਆ।
ਡਬਲ ਕਲੱਚ ਆ ਇਹ, ਡਬਲ ਕਲੱਚ ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ।
ਇਹ ਡਬਲ ਕਲੱਚ ਆ।
ਟਰੈਕਟਰ ਸੋਹਣਾ ਵੀਰੇ।
ਪੰਜਾਹ ਅਠੱਤੀ ਐਮ।
ਜੌਂਡੀਅਰ ਪੰਜਾਹ ਅਠੱਤੀ, ਨੌ ਮਾਡਲ, ਤਿੰਨ ਲੱਖ ਡਿਮਾਂਡ, ਕਿੰਨੇ ਦਾ?
ਇਹ ਦੇ ਦੇ ਨੱਬੇ ਹਜ਼ਾਰ ਦਾ। ਬਾਹਲਾ ਨਹੀਂ ਰੇਟ ਲਿਖਿਆ ਇਹਦਾ, ਫਾਲਤੂ ਲਿਖਣ ਦਾ ਫਾਇਦਾ ਨਹੀਂ।
ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ ਮੌਕੇ ਤੇ ਕਰ ਲਾਂਗੇ।
ਲਓ ਜੀ, ਇੱਕ ਲੱਖ ਅੱਸੀ ਹਜ਼ਾਰ ਦਾ ਲੈ ਜਾਓ।
ਹੂੰ ਇੱਕ ਲੱਖ ਅੱਸੀ ਦਾ ਨਹੀਂ,
ਇੱਕ ਲੱਖ ਦੇ ਨੇ ਬਾਈ।
ਆਹ ਦੋ ਲੱਖ ਅੱਸੀ ਹਜ਼ਾਰ ਦੀ ਮਾਫ ਕਰਨਾ ਤੇ ਸਹੀ ਗੱਲ ਉਹ ਉਹਦੇ ਵਾਲਾ ਕੰਮ ਹੋ ਜਾਊਗਾ।
ਦੋ ਲੱਖ ਅੱਸੀ ਹਜ਼ਾਰ ਦਾ। ਐਵੇਂ ਫੋਨ ਆਈ ਜਾਣਗੇ ਤੇ ਫਿਰ ਇੰਨੇ ਫੋਨ ਵੀ ਨਹੀਂ ਚੱਕੇ ਜਾਂਦੇ ਤੇ ਜ਼ਿਆਦਾ ਫੋਨ।
ਦੋ ਲੱਖ ਅੱਸੀ ਹਜ਼ਾਰ ਦਾ ਲੈ ਜਾਓ।
ਹਾਂ ਹੂੰ ਤਾਂ ਟਰੈਕਟਰ ਆਪਣੇ।
ਤੇ ਹੋਰ ਹੈ ਕੋਈ ਬਾਈ? ਜੇ ਉਹਦੇ ਸ਼ਾਮੇ ਆ ਜਾ ਬਾਈ। ਮੋਬਾਈਲ ਨੰਬਰ ਕਿੰਨਾ ਬਾਦਲ ਤੇਰਾ?
ਮੇਰਾ ਮੋਬਾਈਲ ਨੰਬਰ ਹੈ ਚੁਰਾਨਵੇਂ ਇੱਕ ਬਹੱਤਰ
ਚੁਰਾਨਵੇਂ ਇੱਕ ਸੌ ਬਹੱਤਰ
ਪੈਂਤੀ ਦੋ ਸੌ ਚੌਂਤੀ।
ਪੈਂਤੀ ਦੋ ਸੌ ਚੌਂਤੀ ਬਾਈ ਦਾ ਨੰਬਰ ਹੈ ਜੀ। ਪਿੰਡ ਹੈਗਾ ਜੀ ਸ਼ੇਖਪੁਰਾ। ਟਰੈਕਟਰ ਕਿੱਥੇ ਹੁੰਦੇ ਆ?
ਟਰੈਕਟਰ ਪਿੰਡੀ ਹੁੰਦੇ ਆ ਕੁਛ, ਇੱਕ ਇੱਕ ਦੋ ਤਲਵੰਡੀ ਵੀ ਹੁੰਦੇ ਆ ਤੇ
ਸ਼ੇਖਪੁਰੇ।
ਗਿਫਟਾਂ
ਪਿੰਡ ਵਾਲੇ
ਬਾਕੀ ਫੋਨ ਕਰਕੇ
ਬਾਰੇ ਪੁੱਛ ਲੈ ਯਾਰ,
ਹੈ।
ਫੋਨ ਕਰਕੇ ਪੁੱਛ ਲਓ, ਜਿਹੜਾ ਟਰੈਕਟਰ ਚਾਹੀਦਾ ਹੋਇਆ ਉਹ ਤੁਹਾਨੂੰ ਦੱਸ ਦੇਣਗੇ, ਤਲਵੰਡੀ ਖੜਾ, ਸ਼ੇਖਪੁਰੇ ਖੜਾ ਕਿ ਸੰਦੂਹੇ ਖੜਾ।
ਹਾਂ, ਫੋਨ। ਹਾਂ ਹਾਂ।
ਗਿਫਟਾਂ ਦੀ ਗੱਲ ਕਰ ਲਾ ਮਾੜੀ ਜਿਹੀ।
ਠੀਕ ਹੈ ਜੀ ਬਾਈ ਜੀ।
ਹੈ
ਜੇ ਸਾਡਾ ਵੀਰ ਕੋਈ ਵੀਡੀਓ ਦੇਖ ਕੇ ਆਉਂਦਾ, ਚਾਬੀ ਨਾਲ ਕੀ ਦੇਗਾ?
ਚਾਬੀ ਨਾਲ ਹਜ਼ਾਰ ਰੁਪਇਆ ਛੋਟ ਕਰ ਦਾਂਗੇ,
ਪੰਦਰਾਂ ਸੌ ਕਰ
ਪੰਦਰਾਂ ਸੌ ਕਰ ਦਾਂਗੇ ਜੇ ਤੂੰ ਕਹਿਣਾ ਕਰ ਦਾਂਗੇ ਹੈ।
ਕਰ ਦੇਗਾ। ਲਓ ਜੀ, ਪੰਦਰਾਂ ਸੌ ਚਾਬੀ ਨਾਲ ਲੈ ਲਿਓ।
ਹਾਂ,
ਠੀਕ ਹੈ ਗੱਲ ਵੀਰੇ। ਤੇ
ਪਰ ਦੱਸ ਦਿਓ ਆ ਕੇ ਵੀ ਆਹ ਗੱਲ ਕਹੀ ਸੀ, ਕਈ ਵਾਰੀ ਆਹ ਭੁੱਲ ਜਾਂਦੇ ਆ।
ਆ ਸਕਰੀਨਸ਼ਾਟ ਲਿਆਇਓ ਭਾਈ, ਇਹਨੂੰ ਦਿਖਾ ਦਿਓ ਕਿ ਆਹ ਦੇਖ ਭਾਈ ਸ਼ਰਮੇ ਨੇ ਕਿਹਾ ਸੀ।
ਹਾਂ ਹੂੰ
ਠੀਕ ਹੈ ਗੱਲ ਵੀਰੇ। ਬੇਨਤੀ ਹੱਥ ਬੰਨ੍ਹ ਕੇ ਇੱਕ ਬਾਈ ਯਾਰ, ਮੈਂ ਕਹਿਣਾ ਨਹੀਂ ਚਾਹੁੰਦਾ, ਕਹਿਣਾ ਨਹੀਂ ਚਾਹੁੰਦਾ ਸੀ, ਇੱਕ ਗੱਲ ਕਹਿਣਾ ਚਾਹੁੰਦਾ ਬਾਈ ਵੀ ਕੋਈ ਵੀ ਡਾਕੂਮੈਂਟ ਕਾਗਜ਼ ਆ ਸਰਕਾਰੀ, ਜਿਵੇਂ ਬੈਂਕ ਦੇ ਹੋ ਗਿਆ, ਕੋਈ ਪੈਂਤੀ ਨੰਬਰ ਹੋ ਗਿਆ ਜਾਂ ਐਨਓਸੀ ਵਗੈਰਾ ਹੋ ਗਈ, ਮੇਰੇ ਹੱਥ 'ਚ ਨਹੀਂ ਹੈਗਾ।
ਜਾਂ ਕਿ ਸੌਦਾ ਕਰਕੇ ਉਦੋਂ ਬਾਅਦ ਦੱਸ ਦਿਓ।
ਉਹ ਮੁਲਾਜ਼ਮਾਂ ਦੇ ਹੱਥ 'ਚ ਹੁੰਦਾ ਜੀ, ਉਹ ਦਫ਼ਤਰ ਦੇ ਹੱਥ ਹੁੰਦਾ ਜੀ। ਠੀਕ ਹੈ ਗੱਲ। ਆ ਕੇ ਚੀਜ਼ ਲੈਣ ਤੋਂ ਬਾਅਦ ਜੇ ਤੁਸੀਂ ਚੀਜ਼ ਲੈ ਕੇ ਗਏ ਹੋ, ਸਾਡੀ ਪੇਮੈਂਟ ਵੀ ਖੜੀ ਹੁੰਦੀ ਹੈ ਤੁਹਾਡੇ ਕੰਨੀ। ਤੇ ਬਾਈ ਕਸੂਰ ਨਾ ਕੱਢਿਆ ਕਰੋ। ਮੈਂ ਮੈਂ ਵੱਡੇ ਆਪ ਤੋਂ ਵੱਡੇ ਦੀ ਮੈਂ ਰਿਸਪੈਕਟ ਕਰਦਾ, ਇੱਜ਼ਤ ਕਰਦਾ ਹੁੰਨਾ।
ਟਾਈਮ ਲੱਗ ਜਾਂਦਾ, ਕਈ ਵਾਰੀ ਮਹੀਨਾ ਵੀ ਲੱਗ ਜਾਂਦਾ, ਵੀਹ ਦਿਨ ਵੀ ਲੱਗ ਜਾਂਦੇ ਆ।
ਅਗਲਾ ਅਗਲੇ ਨੂੰ ਆਂਦਾ ਸ਼ਰਮਾ ਬੋਲਦਾ ਨਹੀਂ, ਮੈਂ ਸ਼ਰਮਾ ਪਿਆਰ ਨਾਲ ਬੋਲੀ ਜਾਂਦਾ, ਚੁੱਪ ਕਿਉਂ ਕਰਦੇ ਬਈ?
ਵੀ ਚੁੱਪ ਕਰ ਗਿਆ।
ਵੱਡੇ ਹੋ, ਵੱਡਾ ਬੰਦਾ ਹੁੰਦਾ ਕਈ ਵਾਰ
ਹਾਂ। ਹੂੰ। ਇਹ ਤਾਂ ਐ ਵੀ ਕਿ ਕਹਿੰਦਾ ਉਲਟ ਵੀਡੀਓ ਪਾਉ ਤੁਹਾਡੇ।
ਤੇ ਉਲਟ ਵੀਡੀਓ ਪਾਉਂਦਾ, ਕੋਈ ਪਾਲੇ ਕੋਈ ਚੱਕਰ ਨਹੀਂ, ਉਸ ਤੋਂ ਬਾਅਦ ਅਗਲਾ ਗੱਲ ਨੂੰ ਪੈਂਦਾ।
ਹਾਂ,
ਠੀਕ ਹੈ ਗੱਲ ਬਾਈ, ਬੇਨਤੀ ਹੱਥ ਬੰਨ ਕੇ ਵੀਰੇ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਸਭ ਦਾ ਚੰਗਾ ਸੋਚਦੇ ਆ।
ਉਹੀ ਤਾਂ ਗੱਲ ਹੈ ਬਈ।
ਟਾਈਮ ਪੈ ਜਾਂਦਾ।
ਹੂੰ।
ਜੇ ਛੋਟ ਦੀ ਗੱਲ ਕਰਦੇ ਹੋ ਮੈਂ ਸੁਣ ਲਓ ਗੱਲ ਵੀਰੇ, ਜੇ ਟਰੈਕਟਰ ਦੇ ਕਿਸੇ ਦੇ ਜੇ ਸਮਾਨ ਲੱਗਿਆ, ਡੈਕ ਲੱਗਿਆ ਜਾਂ ਕੋਈ ਚੀਜ਼ ਚੰਗੀ ਲੱਗੀ ਜਾਂ ਕੁਝ ਹੋਰ ਲੱਗਿਆ, ਨਾਲੇ ਤਾਂ ਤੁਸੀਂ ਸਮਾਨ ਲਾ ਲੈਂਦੇ ਹੋ ਤੇ ਨਾਲੇ ਹਜੇ ਵੀ ਛੋੜ ਬਾਈ।
ਕਿੱਧਰ ਦੀ ਗੱਲ ਹੁਣ ਹਨਾ ਬਈ,
ਠੀਕ ਹੈ ਗੱਲ ਬਾਈ, ਪੰਜ ਹਜ਼ਾਰ ਦਾ ਡੈਕ ਲਾ ਕੇ ਦੇਤਾ,
ਬਾਅਦ ਵਿੱਚ ਛੋੜ ਦੇ ਰੋਲਾ।
ਹਾਂ,
ਕਹਿੰਦੇ ਬਾਈ ਛੋੜ ਵੀ ਕਰ ਦੇ। ਲੈ ਦੱਸ ਬਾਈ,
ਮੈਂ ਸੌਦੇ ਹੋਏ ਤੋਂ ਬਾਅਦ ਲਾਇਆ ਡੈਕ।
ਬਾਅਦ ਚ
ਦੱਸੋ ਬਾਈ। ਮੈਨੂੰ ਜੀ ਇਹ ਕਰਦਾ ਯਾਰ ਬਾਦਲ, ਪਰਮਾਤਮਾ ਹੀ ਸਹੁੰ ਜਗਾਰ ਵਾਲਾ ਹੱਥ ਧਰ ਕੇ ਸਹੁੰ ਖਾਨਾ ਰੋਟੀ ਆ, ਇਹ ਜਿਹੇ ਬੰਦੇ ਮੈਨੂੰ ਖਰਾਬ ਕਰਨਗੇ।
ਪਰ ਇਸ ਤਰ੍ਹਾਂ ਨਹੀਂ ਨਾ
ਪਰਮਾਤਮਾ ਦੀ ਸਹੁੰ ਖਾ ਕੇ ਕਹਿਣਾ, ਮੈਂ ਕਿਸੇ ਦਾ ਮਾੜਾ ਕਰਕੇ ਖੁਸ਼ ਨਹੀਂ, ਹਰ ਬੰਦੇ ਨੂੰ ਭਾਅ ਨਾਲ ਟਰੈਕਟਰ ਦੇਣ ਨੂੰ ਫਿਰਦਾ। ਮੈਨੂੰ ਹਰ ਬੰਦਾ ਹਰ ਬੰਦਾ ਵਪਾਰੀ ਬੰਦਾ ਗਾਲਾਂ ਦਿੰਦਾ ਕਿ ਦਿੰਦਾ ਨਹੀਂ ਮੈਨੂੰ?
ਭਾਅ ਨਹੀਂ ਦਿੰਦੇ ਆ, ਚੰਗੇ ਤੋਂ ਚੰਗਾ ਟਰੈਕਟਰ ਲਿਆਉਣੇ ਆ ਬਾਈ। ਹੈਂ?
ਦਿੰਦੇ ਕਿ ਦਿੰਦੇ ਨਹੀਂ ਇੱਥੇ ਤਲਵੰਡੀ ਦੇ ਵਪਾਰੀ
ਹਾਂ, ਉਹੀ ਕਹਿੰਦਾ ਐ ਬੋਲੀ ਜਾਂਦਾ, ਉਹ ਫਲਾਨਾ ਧੋਖਾ ਕਰੀ ਜਾਂਦਾ ਹੈ।
ਕਿ ਗਲਤ ਗਾਲਾਂ ਨਹੀਂ ਤੇ ਕਿਹਦੇ ਪਿੱਛੇ ਗਾਲਾਂ ਲੈਣਾ? ਇਹ ਮੇਰੇ ਭਰਾਵਾਂ ਪਿੱਛੇ। ਇਹ ਬਾਅਦ ਦੇ ਵਿੱਚ ਟਰੈਕਟਰ ਲੈ ਕੇ ਯਾਰ ਮਾਨਤਾਨ ਕਰਨਾ ਹੁੰਦਾ, ਨਾ ਲਿਆ ਕਰੋ ਬਾਈ, ਸੌਰੀ ਮਾਫ ਕਰਨਾ, ਨਾ ਲਿਆ ਕਰੋ। ਘਰੇ ਆ ਕੇ ਨੂਣ ਪਾਣੀ ਖਾ ਕੇ, ਚਾਹ ਪਾਣੀ ਪੀ ਕੇ, ਏਸੀਆਂ ਦੇ ਥੱਲੇ ਪੈ ਕੇ ਬਾਅਦ ਦੇ ਵਿੱਚ ਬਾਈ ਯਾਰ ਮੈਂ ਨਹੀਂ ਕੋਈ ਚੰਗਾ ਕਹਿੰਦਾ ਬਹੁਤਾ ਯਾਰ ਬਾਈ। ਮੈਂ ਕਿਸੇ ਦੇ ਘਰੇ ਪਾਣੀ ਪੀਣਾ, ਮੈਂ ਉਹ ਵੀ ਗੁਣ ਮੰਨਦਾ ਯਾਰ, ਇਹਦੇ ਘਰੇ ਪਾਣੀ ਪੀਤਾ। ਇਹ ਗਲਤ ਗੱਲ ਹੈ ਵੀਰੇ। ਤੇ ਬਾਈ ਇਹਨਾਂ ਚੋਂ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਬਾਦਲ ਨੂੰ ਕਰ ਲਿਓ ਫੋਨ। ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ। ਸਾਡਾ ਸਿਬਲ ਸਹੀ ਹੋਣਾ ਚਾਹੀਦਾ। ਟਰੈਕਟਰ ਪੁਰਾਣਾ ਉਨੇ ਕੁ ਦਾ ਕੱਟਿਆ ਜਾਊ ਜਿੰਨੇ ਕੁ ਦਾ ਉਹ ਹੋਊਗਾ।
ਜਾਇਜ਼ ਰੇਟ ਕੱਟਿਆ ਜਾਊ।
ਜੇ ਅੱਗੇ ਘੱਟ ਕੱਟਦਾ ਬਾਦਲ ਤੇ ਵੇਚ ਕੇ ਪੈਸੇ ਦੇ ਦਿਓ। ਠੀਕ ਹੈ ਗੱਲ ਇਹ।
ਆਪਾਂ ਤਾਂ ਕਹਿ ਦਿੰਦੇ ਹਾਂ ਬਾਈ ਵੀਹ ਦਿਨ ਤੂੰ ਰੱਖ ਲੈ।
ਤੇ ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਦੋਵੇਂ ਤੇ WhatsApp ਚੱਲਦਾ, ਇਹ ਤੇ ਕਾਲਿੰਗ ਆ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, Desi Hood Tv. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।